ਆ ਜੀ ਇੱਥੇ ਠੀਕ ਹੈ ਜੀ। ਇਹ ਕਿਹਦੇ ਆ?
36 والے کور دے۔
ਅੱਛਾ।
ਕਿੱਥੋਂ ਲਿਆ ਤੂੰ? ਕਿੱਥੋਂ ਲਿਆ?
ਕਿੱਥੇ ਨਹੀਂ, ਇਹ ਬੰਦਾ ਜੀ ਦੇਖੋ ਟਰਾਲੀ 'ਚ ਮਾਲ ਕਿੰਨਾ ਲੋਡ ਸੀ ਤਕਰੀਬਨ ਬਹੁਤ ਜ਼ਿਆਦਾ। ਇਹ ਬੰਦਾ ਲੁੱਕ ਕੇ ਵੇਂਹਦਾ ਰਿਹਾ, ਚਾਹੇ ਚੁਬਾਰੇ ਚੜ੍ਹ ਕੇ ਵੇਂਹਦਾ ਰਿਹਾ, ਚਾਹੇ ਕਿਤੇ। ਜਦੋਂ ਇਹਨੇ ਵੇਖਿਆ ਲੈ ਕੇ ਉਦੋਂ ਹੀ ਚੱਲਾਂਗੇ, ਮੈਨੂੰ ਹੱਥ ਨਾ ਲਾਉਣਾ। ਇਹ ਚਿਰਾਗ ਇੱਥੇ ਟੇਪਰ ਹੁੰਦੇ ਆ ਕੇ। ਕਿਹੜਾ ਆ ਟੇਪਰ ਹੋਇਆ ਪਿਆ? ਇਹ ਕਿਵੇਂ ਹੁੰਦੇ ਆ? ਉਹ ਲਾਉਂਦੇ ਗਾਣਾ। ਆ ਜੀ ਇੱਥੇ ਟੇਪਰ ਹੋ ਰਿਹਾ ਦੰਦੇ ਗਰਾਰੀਆਂ ਦੇ, ਏਦਾਂ ਹੋਵੇ ਪਈਆਂ, ਏਦਾਂ ਟੇਪਰ ਹੁੰਦੇ ਆ। ਇਹਨੂੰ ਗਰਮ ਕਰਕੇ ਠੰਡਾ ਕੀਤੀ ਜਾਂਦੇ ਆ ਨਾ, ਨਾਲ ਲੱਗਦੇ, ਤਾਂ ਕਰਕੇ ਟੇਪਰ ਹੋਈ ਜਾਂਦੇ ਆ। ਬਾਕੀ ਫੈਕਟਰੀ ਚੈੱਕ ਕਰੋ, ਬਹੁਤ ਤਗੜੀ ਫੈਕਟਰੀ ਆ। ਆ ਜਾ, ਆ ਵੇਖੀਏ। ਆਹ ਕੀ ਹੈ? ਗਰਾਰਾ? ਆਹ ਕੀ ਹੈ? ਹਾਂ? ਕਿਹੜਾ? ਪੀਨੀਅਨ ਥੋੜਾ। ਗਰਾਰਾ ਗਰੂਰਾ ਕੋਈ, ਫਿਰ ਦੂਜਾ ਪਾਸਾ ਪਾਣ ਕੇ ਮੈਨੂੰ ਲੱਗਦਾ। ਜਾਂ ਐਂ ਹੈਗਾ ਤੁਰੀ ਜਾਂਦੀ ਏ। ਵੇਖੀਂ।
ਜੋੜੀਆਂ ਹੋਈਆਂ ਨੇ।
ਕਿੰਨੀਆਂ ਗਰਾਰੀਆਂ? ਅੱਛਾ।
ਚਾਰ ਪੰਜ ਗਰਾਰੀਆਂ।
ਚਲ ਅੱਗੇ ਆ ਜਾ, ਵੇਖੀਏ। ਉਧਰ ਚਲੀਏ। ਕਿਹੜਾ? ਕਲੀਆਂ ਕਾਟਰਾਂ ਹੀ ਪੈਂਦੀਆਂ ਨੇ।
ਕਾਟਰਾਂ ਮੂਹਰੇ ਕੱਢ ਰਿਹਾ।
ਉਹ ਬਣਾਉਂਦੀ ਗਈ ਕਾਟਰਾਂ। ਤੇ ਆਪਣੇ ਆਪ ਖਿੱਚੀ ਜਾਂਦੀ ਐ ਇਹ, ਆਪਣੇ ਆਪ ਥੱਲੇ ਖਿੱਚੀ ਜਾ ਰਹੀ ਆ। <laughs> ਇੰਨਾ ਟਾਈਮ ਬਣ ਵੀ ਗਈ। ਇਹ 2 ਮਿੰਟ 'ਚ ਕਾਟਰ ਬਣ ਗਈ, ਮਿੰਟ ਵੀ ਨਹੀਂ ਲੱਗਾ ਮੈਨੂੰ ਲੱਗਦਾ। ਹੁਣ ਵੇਖਣਾ ਕਿਵੇਂ ਪਾਉਂਦਾ। ਪ੍ਰੈਸ਼ਰ ਸਿਸਟਮ ਹੈ ਨਾ, ਇਹ ਇੱਥੇ ਰੱਖੂਗਾ। ਤੇ ਆਹ ਲੈ, ਚੈੱਕ ਕਰੋ ਜੀ। ਪਿੱਛੇ ਕੋਈ ਫਸਾ ਹੈ ਨਾ।
ਕਟਰ ਇਹ, ਕਟਰ ਹੀ ਬਣਿਆ ਹੋਇਆ। ਕਟਰ ਹੀ ਇਹ ਉਹ।
ਇਹ ਪਾਣੀ ਕਿਉਂ ਲਾਉਂਦੇ ਹੋ? ਪਾਣੀ
ਟੁੱਟ ਜਾਂਦਾ।
ਅੱਛਾ। ਚੱਲੀ ਜਾਗਾ ਹੁਣ।
ਬਣ ਗਈ, ਕੱਢੇਗਾ, ਫਿਰ ਕੱਢੇਗਾ।
ਬਾਈ ਇੰਨੇ ਟਾਈਮ 'ਚ ਤਿਆਰ ਹੈ।
ਲਓ ਜੀ, ਦੇਖੋ ਬਣ ਗਈ ਕਾਟਰ। ਠੀਕ ਹੈ। ਆਹ ਦੇਖੋ ਜੀ, ਪਲੇਨ ਪਾਉਂਦੇ ਆ, 2 ਮਿੰਟ 'ਚ ਕਾਟਰ ਬਣਾ ਕੇ ਬਾਹਰ ਕੱਢ ਦਿੰਦੇ। 1 ਮਿੰਟ 'ਚ, ਮਿੰਟ ਵੀ ਨਹੀਂ ਲੱਗਦਾ। ਇੱਧਰ ਵੀ ਗਰਾਰੀਆਂ ਨੇ। ਅੱਗੇ ਚੱਲ। ਹਾਂ। ਮਾੜੀ ਬਣਾ ਲਈਏ ਇੱਥੇ ਪੁਲੀਆਂ।
ਇਹਦੇ 'ਚ ਕੀ ਪਤਾ?
ਇਹ ਕਾਹਦੀ ਪੁਲੀ ਏ? ਫੀਡਰ ਫੂਡਰ ਵਾਲਾ। ਮਾੜੀ ਬਣਾ ਲਈਏ ਇੱਥੇ ਪੁਲੀਆਂ।
ਇਹਦੇ 'ਚ ਕੀ ਪਤਾ?
ਇਹ ਕਾਹਦੀ ਪੁਲੀ ਏ? ਫੀਡਰ ਫੂਡਰ ਵਾਲਾ ਲੱਗਦੀ ਕੋਈ। ਉਹ ਕੀ ਏ?
ਰੇੜੇ ਦਾ ਗੁੱਲਾ।
ਤੈਨੂੰ ਬੜੀ ਨੌਲੇਜ ਹੈ ਵੈਸੇ ਨਾ। ਹਾਂ, ਨਹੀਂ, ਮੈਨੂੰ ਨਹੀਂ ਪਤਾ ਲੱਗਾ ਕੀ ਹੈ। ਮੈਂ ਫਿਰ ਕਿੰਨਾਂ ਨੂੰ ਪੁੱਛਣਾ ਸੀ। ਇੱਧਰ ਗੇਅਰ ਵੇਖ, ਇੱਧਰ ਆ। ਗੇਅਰ ਬਾਡੀ, ਗੇਅਰ ਬਾਡੀ ਚੰਗੀ ਹੈ ਵੀ ਇਹਨਾਂ ਦੀ, ਹਨਾ? ਪੂਰੀ ਹੈਵੀ ਹੈ, ਫੁੱਲ ਹੈਵੀ। ਤੇ ਹੈਵੀ ਹੈ, ਖਰਾਦੀ ਤੇ ਪਹੁੰਚ ਜਾਣੀ ਆ। ਬਾਕੀ ਕੰਮ ਸਾਰਾ ਮਸ਼ੀਨਰੀ ਵਾਲਾ, ਹਨਾ? ਆ ਜੀ ਚੇਂਜਰ ਪੱਲੇ ਹੋ ਗਿਆ। ਇਹ ਆਪਣੇ ਆਪ ਕੰਪਿਊਟਰ ਤੇ ਜਿਵੇਂ ਕੱਢੀ ਜਾਣੇ ਨੇ ਸਾਲਾਂ ਦੇ। ਇਹਨਾਂ ਹਾਰਾ ਨਿਕਲਣੇ ਆ, ਹਨਾ? ਆਪਾਂ ਜੀ ਸਮਾਨ ਲਿਆਂਦਾ, ਰਾਤ ਤਕਰੀਬਨ 3 ਵਜੇ ਪਹੁੰਚੇ ਤੇ ਗੱਡੀ 'ਚ ਮਾਲ ਵੀ ਦੇਖੋ ਪੂਰਾ ਲੋਡ ਹੈ, ਯਾਨੀ ਕਿ ਲਗਭਗ 6 ਕੁਇੰਟਲ ਦੇ ਆਸ-ਪਾਸ ਵਜ਼ਨ ਹੋਊਗਾ। ਆਹ ਦੇਖੋ ਟਾਇਰ ਵਗੈਰਾ ਵੀ ਇੰਨਾ ਵਜ਼ਨ ਹੈ। ਤੇ ਤੁਹਾਨੂੰ ਚੈੱਕ ਕਰਾਉਂਦੇ ਜੀ ਆਪਾਂ ਕੀ ਕੀ ਲਿਆਏ। ਇੱਕ ਥ੍ਰੈਸ਼ਰ, ਬਾਸਕਟ, ਉਹ ਹੋਰ ਵੀ ਬਹੁਤ ਸਮਾਨ ਹੈ ਵਿੱਚ ਇਹਦੇ। ਤੇ ਬਾਕੀ ਇੱਧਰ ਪੰਜ ਸੱਤ ਗੱਟੇ ਇੱਧਰ ਭਰ ਕੇ ਸੱਟੇ ਪਏ, ਕਰੈਂਕਾਂ ਵਗੈਰਾ। ਤੇ ਸਮਾਨ ਵੀ ਬਿਲਕੁਲ ਜਾਇਜ਼ ਰੇਟ ਤੇ ਮਿਲਿਆ ਆਪਾਂ ਨੂੰ। ਕਿ ਜਿੰਦਾ ਗੈਪ ਡਰਮ ਵੀ, ਗੈਪ ਡਰਮ ਦਾ ਤੁਹਾਨੂੰ ਰੇਟ ਦੱਸਾਂਗੇ ਤਾਂ ਤੁਸੀਂ ਹੈਰਾਨ ਹੋ ਜਾਓਗੇ। ਬਾਕੀ ਆਪਾਂ ਦੱਸਦੇ ਨਹੀਂ ਅਜੇ, ਤੁਸੀਂ ਆਪਾਂ ਨੂੰ ਫੋਨ ਕਰਕੇ ਦੱਸਿਆ ਜੇ, ਪੁੱਛਿਆ ਜੇ ਵੀ ਕੀ ਰੇਟ ਲੱਗਾ ਤੁਹਾਨੂੰ। ਤੇ ਬਾਕੀ ਜੀ ਇੱਧਰ ਬਾਸਕਟ ਵੀ ਇੱਕ ਥੱਲੇ ਪਈ ਆ।
ਹੋਰ ਜੀ, ਆਹ ਦੇਖੋ ਪੌੜੀ ਵਗੈਰਾ ਵੀ ਉੱਥੋਂ ਲਿਆਂਦੀ ਆ। ਸਮਾਨ ਜਾਣੀ ਕਿ ਪੂਰੀ ਗੱਡੀ ਆਪਾਂ ਭਰ ਕੇ ਲਿਆਏ ਆਂ। ਆਪਾਂ ਜੀ ਸਮਾਨ ਹੁਣ ਆਪਾਂ ਇੱਕ ਵਾਰੀ ਲਾਹ ਕੇ ਫਿਰ ਜਾਵਾਂਗੇ ਘਰ, ਤੁਹਾਨੂੰ ਦਿਖਾਉਂਦੇ ਕੀ ਕੀ ਚੀਜ਼ ਲਿਆਂਦੀ ਆ। ਤੇ ਬਾਕੀ ਤੁਹਾਨੂੰ ਮੋਟਾ ਜਿਹਾ ਆਪਾਂ ਦੱਸਦੇ ਆਂ, ਜੇਕਰ ਆਪਾਂ ਇੱਥੋਂ ਸਮਾਨ ਲੈਂਦੇ ਤੇ 4 ਲੱਖ ਦਾ ਸੀ, ਤੇ ਉੱਥੋਂ ਤੁਸੀਂ ਅੰਦਾਜ਼ਾ ਲਾ ਲਿਓ ਕਿੰਨੇ ਦਾ ਬਣਿਆ ਹੋਊਗਾ। ਤੇ ਤੁਹਾਨੂੰ ਡਿਟੇਲ ਦਿਖਾਉਂਦੇ ਵਿੱਚੋਂ ਵਿੱਚੋਂ ਕੀ ਕੀ ਲਿਆਂਦਾ। ਬੱਬੂ ਆ ਜਾ ਏ। ਤੇਰਾ ਆਹ ਆ ਦੇਖੋ ਜੀ, ਪਿੱਛੇ ਝੋਲਾ ਬੰਨ੍ਹ ਕੇ ਲੈ, ਯਾਨੀ ਕਿ ਜਿੱਦਾਂ ਕਿ ਪਿੱਛੇ ਕੋਈ ਹੁਣ ਕਹਿੰਦੇ ਹੁੰਦੇ ਆ ਕਿ ਪਿੱਛੇ ਦੇ ਕੋਈ ਚੀਜ਼ ਲਗਾਇਆ ਕਰੋ ਜ਼ਰੂਰੀ। ਦੋ ਪਾਈਪਾਂ ਲੈ, ਪੰਜ ਸਟਾਪ। ਸਟਾਪ ਅਗਰ ਦੇਖੋਗੇ ਤਾਂ ਤੁਹਾਡੀ ਰੂਹ ਖੁਸ਼ ਹੋਊਗੀ। ਦੇਖੋ ਲਾਈਨਿੰਗ ਵਗੈਰਾ ਲੱਗੀ ਹੈ, ਯਾਨੀ ਕਿ ਇਹ ਚੀਜ਼ ਦਾ ਪਤਾ ਕੀ ਵੀ ਫਾਇਦਾ ਹੁੰਦਾ ਹੈ, ਜਿਹੜੀ ਆ ਵਿੱਚ ਕਹਿ ਦਿੰਦੇ ਵੀ ਖੜਕਾ ਦੇ ਵਾਸਤੇ ਲਾਉਂਦੇ ਆ, ਇਹਦਾ ਇਹ ਫਾਇਦਾ ਹੈ। ਦੇਖੋ ਅੰਦਰੋਂ ਜਾਲੀ ਨੂੰ ਸਪੋਰਟ ਵਗੈਰਾ ਪੂਰੀ ਦਿੱਤੀ ਜਾਂਦੀ ਹੈ ਕਿ ਇਹ ਜਾਲੀ ਥੱਲੇ ਨਾ ਜਾਏ ਇਸ ਤੋਂ। ਬਾਕੀ ਤੁਹਾਨੂੰ ਹੋਰ ਮਟਾਈ ਦਿਖਾਣੇ ਆ। ਮਟਾਈ ਚੈੱਕ ਕਰੋ ਜੀ, ਅਗਲਾ ਪਾਸਾ। ਇਹ ਚਾਦਰ ਹੋ ਗਈ ਤਕਰੀਬਨ 12 ਗੇਜ, ਪੂਰਾ ਡਿੱਗੂ ਹੀ।
ਨਹੀਂ ਡਿੱਗਦਾ।
12 ਗੇਜ ਲੱਗਿਆ ਜੀ ਇੱਥੋਂ ਤੱਕ। ਇੰਨਾ ਪੀਸ ਜਿਹੜਾ ਕਹਿੰਦੇ ਨਾ ਕਮਜ਼ੋਰ ਹੋ ਕੇ ਟੁੱਟ ਜਾਂਦਾ ਹੈ, ਉਹ ਹੌਲਾ ਹੁੰਦਾ, ਬਿਲਕੁਲ ਹਲਕਾ ਹੁੰਦਾ ਹੈ। 12 ਗੇਜ ਇੱਥੋਂ ਆ ਤੇ 14 ਫਿਰ ਇੱਥੋਂ ਅੱਗੇ ਸ਼ੁਰੂ ਕਰ ਦਿੱਤੀ ਉਹਨਾਂ ਨੇ। ਇੰਨੇ ਹੈਵੀ ਆ। ਤੇ ਵੇਟ ਕਿੰਨਾ ਇਹਦਾ?
ਇਹਦਾ ਵੇਟ 29 ਕਿਲੋ।
29 ਕਿਲੋ, 29 ਕਿਲੋ ਵਜ਼ਨ ਹੈ ਜੀ ਇਹਦਾ। ਇਧਰ ਵਿੱਕੀ ਬਾਦਸ਼ਾਹ ਜੀ ਆ ਗਏ ਨੇ।
ਛੱਡ ਦੇ, ਸਟੈਂਡ ਦਾ ਖੇੜਾ ਹੋਣਾ।
ਇਹਦਾ ਬਾਈ ਦਾ ਥੋੜ੍ਹਾ ਜਿਹਾ ਪੈਰ 'ਚ ਥੋੜ੍ਹਾ ਜਿਹਾ ਹੋ ਗਿਆ ਸੀ।
ਗੁਰਦਿਆਲ ਨੂੰ ਰੰਗ ਮਾਰਦਾ ਸੀ।
ਥੋੜ੍ਹਾ ਜਿਹਾ ਹੋ ਗਿਆ, ਫਾਲਟ ਪੈ ਗਿਆ ਵਿਚਾਰੇ ਦਾ। ਹੁਣ ਠੀਕ ਆ ਅੱਗੇ ਨਾਲੋਂ?
ਹਾਂ, ਠੀਕ ਆ।
ਚਲੋ ਵਧੀਆ। ਉੱਥੇ ਬਹਿ ਜਾ ਕੁਰਸੀ ਤੇ, ਕੈਮਰਾ ਫੜ, ਕੈਮਰਾ ਫੜ ਤੇ ਅਸੀਂ ਆਪਦਾ ਕਾਰੋਬਾਰ ਕਰੀਏ। ਆਇਆ ਨਾਲ ਤੈਨੂੰ ਸਮਾਨ ਵਿਖਾਉਣਾ ਕੀ ਕੀ ਲਿਆਂਦਾ।
ਇਹ ਸਟਾਪ ਵਾਕਰ ਕਿੰਨੇ ਨੇ?
ਇਹ ਹੈਗੇ ਤਾਂ ਆਪਣੇ ਹੀ ਨੇ, ਬਾਕੀ ਮੈਂ ਰਾਹ 'ਚ ਸਲਾਹ ਬਦਲ ਲਈ, ਮੈਂ ਇਹਨਾਂ ਤੂੰ ਰੱਖ ਲਈਂ।
ਏਜੰਸੀ ਵਾਲੇ ਤੇ ਨਹੀਂ ਗਏ?
ਕੀ ਹੋ ਗਿਆ?
ਆਹ ਵੱਜ ਵੱਜ ਗਏ ਨਾਲ।
ਥੱਲੇ ਗੱਤੇ ਕੁੱਤੇ ਲਾਈ ਦਾ ਫਿਰ ਇਹ ਤੁਸੀਂ।
ਗੱਤੇ ਤੇ ਬਥੇਰੇ ਲਾਏ। ਮੈਂ ਏਜੰਸੀ ਪਰ ਨਹੀਂ ਲੈਂਦੇ, ਬਾਹਰੋਂ ਲੈਂਦੇ ਆ ਨਾ।
ਇਹ ਉਹ ਏਜੰਸੀਆਂ ਵੀ ਬਾਹਰੋਂ ਹੀ ਲੈਂਦੀਆਂ ਨੇ, ਬਾਕੀ ਠੀਕ।
ਵੇਖੀ ਇਹ ਗੋਲੀ ਕਿਵੇਂ?
ਉੱਠ ਪਿਆ ਜਨਾਬ।
ਹਾਂਜੀ, ਹਾਂਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੈਂ? ਉੱਠ, ਟਾਈਮ ਤਕਰੀਬਨ 9 ਵੱਜ ਗਿਆ ਹਨਾ।
ਕਿਵੇਂ, ਕੁਝ ਪੁੱਛਣਾ ਹੈ?
ਤੇ ਮੈਂ ਪੁੱਛਣਾ, ਸਟਾਪ ਬਾਰੇ ਪੁੱਛਣਾ ਚਾਹੁੰਦਾ ਸੀ ਮੈਂ ਵੀ ਇਹ ਆਂਹਦਾ ਕਿੰਨੇ ਲਿਆਂਦੇ ਨੇ? ਮੈਂ ਰਾਹ ਸਕੀਮ ਬਦਲੀ ਵੀ ਚੱਲ ਤੁਸੀਂ ਰੱਖ ਲਿਆ ਜੀ, ਮੈਂ ਹੋਰ ਲੈ ਆਵਾਂਗਾ, ਕਿਉਂਕਿ ਆਪਾਂ ਵਿਹਲੇ ਹੈਗੇ, ਫਿਰ ਚਲੇ ਜਾਵਾਂਗੇ। ਗਾਇਡਰ ਵੇਖ ਪਹਿਲੇ ਚੈੱਕ ਕਰ ਕਿੰਨਾ ਵਧੀਆ ਤੇ ਕਿੰਨੇ ਦਾ ਆਇਆ ਹੋਊਗਾ ਇਹ। ਆਪਾਂ ਰੇਟ ਨਹੀਂ ਕਿਸੇ ਨੂੰ ਕੋਈ ਗੱਲ ਕਰ ਸਕਦੇ, ਆਪਾਂ ਰੇਟ ਬਾਰੇ ਤਾਂ ਸਿੱਧਾ ਨਾਲ ਕਰਾਵਾਂਗੇ ਤੇ ਸਿੱਧੀ ਆਪਦੀ ਕਰੋ ਗੱਲਬਾਤ। ਕੈਮਰਾ ਫੜੀਂ ਮਾੜਾ ਜਿਹਾ। ਕਿਹੜਾ ਲਾਹਣਾ ਪਹਿਲਾਂ?
ਆ ਚਾਬੀ ਲਈ ਨਾ।
ਟਾਇਰ ਵਿੱਚ ਕਿਵੇਂ ਹੋ ਗਿਆ ਇਹਦਾ?
ਟਾਇਰ ਵੇਖੋ, ਹਵਾ ਛੱਡੀ ਪਿਆ।
ਹਵਾ ਨਹੀਂ, ਵਜ਼ਨ ਬੜਾ ਇਹਦੇ ਤੇ। ਬਾਕੀ ਅਸੀਂ ਜੀ ਬਿੱਲ
ਹਵਾ ਵੀ ਘੱਟ ਥੋੜ੍ਹੀ ਜਿਹੀ।
ਬਿੱਲ ਬੁੱਲ ਵਗੈਰਾ ਸਭ ਕੁਝ ਲੈ ਕੇ ਆਏ।
ਸਾਰਾ ਬਿੱਲ ਕਟਾ ਕੇ ਆਇਆ ਸਮਾਨ ਸਾਰਾ?
ਸਾਰਾ ਕਟਾ ਕੇ ਲਿਆਂਦਾ ਹੈ।
ਠੀਕ ਹੈ।
ਵੀ ਆਪਾਂ ਕੰਮ ਇੱਕ ਨੰਬਰ 'ਤੇ ਕੀਤਾ ਹੋਊਗਾ ਜੀ, ਕਈ ਬੰਦੇ ਬਿੱਲ ਵਗੈਰਾ ਨਹੀਂ ਕਟਾਉਂਦੇ।
ਆਹ ਸਟਾਪ ਵਾਕਰ ਬਾਈ ਜੀ ਲਿਆਂਦੇ ਨੇ ਮਠਾੜੂ ਵਾਸਤੇ। ਟਰਾਲੀ ਚੰਗੀ, ਕਮਾਨੇ ਕਮੂਨੇ ਥੱਲੇ ਲੱਗ ਗਏ ਨੇ।
ਕੰਧ ਰੱਖ ਦੀ।
ਹੈਂ?
ਮਾਸਾ ਵੀ ਨਾਲ ਨਹੀਂ ਲੈਣਾ।
ਮਾਸਾ ਵੀ ਨਾਲ ਨਹੀਂ ਲੈਣਾ। ਐਡਰੈਸ ਦੱਸਿਆ, ਇਹ ਕਿੱਥੋਂ ਲਿਆਂਦੇ ਤਾਂ?
ਇਹ ਆਪਣੇ ਓਂਕਾਰ ਇੰਡਸਟਰੀ ਨਾਭਾ।
ਨਾਭੇ ਤੋਂ।
ਢਿੰਗੀ ਗਾਉਂ ਹੈ, ਢਿੰਗੀ ਪਿੰਡ।
ਢਿੰਗੀ ਗਾਉਂ।
ਤੇ ਉੱਥੇ ਲੱਗੀ ਵੀ ਫੈਕਟਰੀ ਇਹਨਾਂ ਦੀ।
ਅੱਛਾ ਜੀ।
ਇਹ ਸਾਰਾ ਸਮਾਨ ਆਪ ਤਿਆਰ ਕਰਦੇ ਨੇ ਤੇ ਸਾਰਾ ਉੱਥੇ ਆਪ ਹੀ ਸੇਲ ਕਰਦੇ ਨੇ।
ਠੀਕ ਹੈ।
ਉਹਨਾਂ ਨੇ ਤਿਆਰ ਕੀਤੇ ਆ।
ਸੇਲ ਪਰਚੇਜ਼ ਦਾ ਕੰਮ ਹੈ।
ਹਾਂ, ਹੋਲਸੇਲ ਦਾ ਕੰਮ।
ਹੋਲਸੇਲ ਦਾ ਕੰਮ ਹੈ ਸਾਰਾ। ਮਾਰਕੇ ਵੀ ਉੱਪਰ ਲੱਗੇ ਨੇ, ਬਹੁਤ ਹੈਵੀ ਸਟਾਪ ਵਾਕਰ ਨੇ। ਓਂਕਾਰ ਮਾਰਕਾ ਲੱਗਿਆ ਓਂਕਾਰ ਵਾਲਿਆਂ ਦਾ ਜੀ।
ਦੇਖੋ ਜੀ, ਥ੍ਰੈਸ਼ਰ ਵਗੈਰਾ, ਇੱਕ ਆਹ ਥ੍ਰੈਸ਼ਰ ਲਿਆਏ, ਇੱਕ ਅੱਗੇ ਬਾਸਕਟ ਹੈ, ਇੱਕ ਕਣਕ ਵਾਲਾ ਲੈ ਕੇ ਆਏ। ਇਹ ਵੀ ਜੀ ਉੱਥੋਂ ਹੀ ਆਇਆ ਥ੍ਰੈਸ਼ਰ ਉਹਨਾਂ ਤੋਂ, ਓਮਕਾਰ ਵਾਲੇ ਕੋਲੋਂ।
ਆਹ ਪੱਤੀ ਨਹੀਂ ਯਾਰ, ਆ ਕਿ ਹੈਪੀ ਨਾਲ ਪੱਤੀ ਨਹੀਂ ਬਣੀ।
ਇਹ ਗੁੜਕਿਆਂ ਦੀ, ਗੁੜਕਿਆਂ ਦੀ ਇਹ।
ਹੈਪੀ ਥੱਲੇ। ਸਿੱਧੀ ਪਲੇਟ ਲਾ ਦੀ ਕੱਟ ਕੇ ਤੇ ਬੋਰੇ ਮਾਰ ਦੇ ਬਈ।
ਇਹ ਨਾਂ ਨਹੀਂ ਲੈਣਾ ਆਪਾਂ ਕਿਸੇ ਦਾ।
ਨਾ ਝਰੀ ਨਾ ਲੈਣਾ ਨਾ ਦੇਣਾ।
ਨਾਂ ਨਹੀਂ ਕਿਸੇ ਦਾ ਲੈਣਾ।
ਸਾੜੂ ਵਾਲੇ ਦਾ ਤਾਂ ਲਈ ਕਰੀਏ।
ਉਹ ਵੀ ਹੈਪੀ ਹੋਰੀਂ ਨੇ ਜਿਨ੍ਹਾਂ ਕੋਲ ਲੈ।
ਖੁੱਲ ਗਿਆ ਮੇਰਾ, ਖੋਲ ਦੇ।
ਚਲ ਚੱਕੋ। ਇਹ ਬੰਦੇ ਨੂੰ ਜ਼ਿਆਦਾ ਜਾਣਕਾਰੀ ਹੈ। ਕਿਹੜੇ ਰੋਡ ਤੇ ਆ ਇਹ ਉਹਨਾਂ ਦੀ ਫੈਕਟਰੀ?
ਮਲੇਰਕੋਟਲਾ ਤੋਂ ਨਾਭਾ ਰੋਡ, ਢਿੰਗੀ ਪਿੰਡ।
ਢਿੰਗੀ ਪਿੰਡ ਦੇ ਲਾਗੇ ਹੀ ਆ। ਫੈਕਟਰੀ ਦਾ ਨਾਂ ਕੀ ਆ?
ਤੇਰੀ ਓਟ।
ਤੇਰੀ ਓਟ। ਤੇ ਬਾਈ ਉੱਥੋਂ ਸਮਾਨ ਸਮੂਨ ਵਗੈਰਾ ਬਹੁਤ ਮਿਲਦਾ, ਬਹੁਤ ਵਧੀਆ ਚੰਗੀ ਕੰਡੀਸ਼ਨ ਦਾ ਮਿਲਦਾ।
ਅਰੇ ਟੁੱਟ ਜਾਣਗੇ ਇੱਟਾਂ ਉੱਟਾਂ, ਹੱਥ ਹੀ ਨਹੀਂ ਪਾਉਂਦੇ ਟੁੱਟਦੇ।
ਤੇ ਹਾਂ ਜਾ।
ਇੱਧਰ ਥੱਲੇ ਆ।
ਮਾਲਕ ਸਾਹਿਬ ਆ, ਹੈਂ? ਲਾ ਹਾਰੇ ਦਾ ਸੀ ਲਾ ਇਹਨਾਂ ਸਮਾਨ ਤੇ। ਉਹ ਆਇਆ, ਉਹਨੂੰ ਗੱਲ ਕਰ ਲੈਣ ਦੇ, ਫਿਰ ਲਾਹਣੇ ਆ। ਇੱਕ ਮਿੰਟ ਕਾਹਲੇ ਨਾ ਪਾਓ।
ਉਹ ਇੱਟਾਂ, ਇਹ ਤਾਂ ਤੋੜੂ ਸੀਗਾ, ਖਿੱਚਣਾ ਪੈਣਾ ਥੱਲੇ। ਉੱਥੇ ਲਾ ਦੇ ਮੇਰੇ ਘਰੇ ਹੀ। ਫਿਰ ਮੈਂ ਜਾਵਾਂ।
ਉਹ ਫੜੀ ਮਾਰ ਮਾੜਾ ਕੀ ਹਾਲ।
ਚਲ, ਕਿਵੇਂ ਚੁੱਕ ਕੇ ਜਾਵਾਂਗੇ?
ਥੱਲੇ ਆਉਣ ਦੇ, ਆਉਣ ਦੇ ਥੱਲੇ ਬਗੀਚਾ। ਉਧਰ ਨਾ ਪਾਓ ਚੱਕ ਕੇ, ਕਰਿਆ ਆਪਾਂ ਥੱਲੇ ਲਾ ਲਓ। ਪਰਲਾ ਪਾਸਾ ਫੜ ਇੱਧਰੋਂ, ਆਉਣ ਦੇ।
ਥੱਲੇ ਲਾ ਦੇ ਬਸ। ਇੱਧਰੋਂ ਖੜਾ ਕਰ ਦੇ। ਆਹ ਕੰਮ ਫਿਰ ਬੱਬੂ ਉੱਤੋਂ ਛੱਡ ਦਈਏ। ਆਪਾਂ ਨਾ ਸਾਈਡ ਤੇ ਖੜੇ ਕਰ ਦੇ।
ਚੱਲ ਵੇਖ ਲਾ, ਲਾ ਲਾ।
ਪੌੜੀ ਦਾ ਦਿਖਾ। ਮੈਂ ਤੇਰੇ ਨਾਲ ਮੋਟਾ ਨਹੀਂ ਹੈਗਾ। ਪੌੜੀ ਦਾ ਦਿਖਾ ਬਾਜਾ।
ਇਹ ਉਹ ਪਰਲੀ ਚੱਕ, ਇਹ ਉਧਰ ਖੜੀ ਰਹਿ। ਗੱਡੀ 'ਚ ਖਿੱਚਣੇ ਤੇ ਨਹੀਂ ਕੋਈ ਤੁਹਾਡੇ ਚ ਨਾ, ਰੱਖੀਆਂ ਜਾਣਗੀਆਂ ਤੇਰੀ ਚ।
ਲੈ ਜਾਵਾਂਗੇ ਯਾਰ ਮੁੜ।
ਨਹੀਂ, ਉਹ ਵੀ ਹੁੰਦਾ ਜੇ ਲੈ ਜਾਣੀਆਂ। ਚੱਲ ਫਿਰ ਅੰਦਰ ਰੱਖ ਦੇ।
ਪੌੜੀ ਚੈੱਕ ਕਰਾਈ ਮਾੜੀ ਜਿਹੀ, ਉਹਨਾਂ ਕੋਲੋਂ ਜਾਂਦੀ ਆਪਾਂ। ਆਹ ਪੌੜੀ ਦੇਖੋ ਜੀ, ਪੌੜੀ ਜੇਕਰ ਆਪਾਂ ਪਹਿਲੀ ਗੱਲ ਤਾਂ ਇੱਥੇ ਇੰਨੇ ਕਾਰੀਗਰ ਦੀ ਕਿਸੇ ਕੋਲ ਬਣਨੀ ਨਹੀਂ, ਜੇ ਬਣ ਵੀ ਗਈ ਤੇ ਇੰਨੇ ਰੇਟ 'ਚ ਮਿਲਣੀ ਨਹੀਂ ਆਪਾਂ ਨੂੰ, ਕਿਉਂਕਿ ਇਹਨਾਂ ਦੇ ਮਟੀਰੀਅਲ ਬਹੁਤ ਬਰੀਕ ਲੱਗਦਾ, ਮਿਹਨਤ ਬਹੁਤ ਲੱਗਦੀ ਹੈ। ਹਾਂ।
ਤੇ ਆਹ ਦੋ ਹੋ ਗਏ ਆਪਣੀ ਗੈਵਟਮ ਥ੍ਰੈਸ਼ਰ।
ਹਾਂ।
ਤੇ ਆਹ ਇੱਕ ਹੁੰਦੀ ਰਹੀ।
ਆਹੋ, ਇਹ ਇੱਕ ਹੁੰਦੀ ਰਹੀ।
ਇਹ ਸ਼ਾਫਟਾਂ ਉੱਥੋਂ ਲਿਆਂਦੀਆਂ ਨੇ ਕਿ
ਉੱਥੋਂ, ਉੱਥੋਂ ਸਾਰਾ ਕੁਝ ਇਹ ਉੱਥੋਂ ਢਿੰਗੀ ਦਾ ਹੈ।
ਹਾਂ, ਸ਼ਾਫਟਾਂ ਮਿਲ ਗਈਆਂ ਨੇ। ਇਹ ਪਿੱਛੇ ਦੇ ਨੇ।
ਚੱਲੀ ਜਾ।
ਰਾਹ ਜਿਹੜੇ ਗਾਲ ਪਲਾਤ ਹੈ ਜੀ।
ਕੰਮ ਆ ਜਾਂਦੇ, ਕੰਮ ਹੀ ਆ ਜਾਂਦੇ ਕੋਈ। ਇਹ ਪਰਾਂ ਸੱਟ ਬਗੀਚੇ ਦੇ ਦੇ। ਪਰ ਥੱਲੇ ਸੱਟ ਕੇ ਪਤਾ ਲੱਗੇ ਕੀ ਵਜਨ ਚੱਕਦਾ ਪਿਆ।
ਇਹਨੂੰ ਲਾਈਏ ਹਨਾ।
ਇਹਨੂੰ ਵੀ ਖਿੱਚ।
ਲਾਹਣਾ ਨਹੀਂ ਜੀ।
ਤੇ ਲਾਹ ਕੇ ਹੁਣ।
ਮੈਂ ਇਹ ਵੀ
ਆਪਾਂ ਕੱਲ ਟੋਕਦੇ ਆਪਾਂ ਮੱਝਾਂ ਲੱਦੀਆਂ ਨੇ। ਜਾਣ ਜਾਣ ਕੋਣ ਹੁੰਦਾ? ਤੂੰ ਆਵਣ ਦੇ। ਤੇ ਟੇਢਾ ਖੱਟਾਂ ਬਾਅਦ ਖੜੀ ਰਹਿ।
ਪੈਰ ਤੇ ਰੱਖ ਤੂੰ।
ਕਿੱਥੇ ਜਾਣਾ ਪੈਰ, ਹੋਰ ਮਾੜਾ ਜਾਣਾ।
ਬਸ ਲਾ ਦੇ ਥੱਲੇ।
ਬਿੱਟੂ, ਤੂੰ ਚੰਗਾ ਬੰਦਾ ਆਇਆ ਕੋਈ ਨਹੀਂ। ਕਦੋਂ? ਕਿੱਥੇ ਰੱਖਣੀ ਆ? ਉਹ ਉੱਥੇ ਕੰਧ ਦੇ ਅਗਲੇ ਬੰਦਾ ਰੱਖ ਦੇ। ਬਿੱਟੂ, ਚੱਲੀ ਜਾਵੇ ਆਹ ਵਾਲਾ। ਇਹ ਗਾਣਾ ਗੁਣਾ ਲਾ ਲਈਂ ਜਾ ਕੇ ਜਿੱਥੇ ਨਹੀਂ ਆਵਾਜ਼ ਆਈ।
ਆ ਜੀ ਕਰੈਂਕ ਵੀ ਲਿਆਏ ਆਪਾਂ, 7 ਦੇ ਬੋਰ ਚ ਆ, ਪੂਰੀ ਹੈਵੀ ਕਰੈਂਕ ਹੈ, 7 ਦਾ ਬੋਰ। ਇਹ ਵੀ ਉਹੀ ਬਣਾਉਂਦੇ ਨਾ ਬੰਦੇ, ਹਨਾ? ਇਹ ਵੀ ਉਹਨਾਂ ਤੋਂ ਲਿਆਏ ਆ। ਇਹਦੇ ਚ ਕੀ ਹੈ?
ਚੈਨ।
ਇਹ ਕਿੱਥੋਂ ਲਿਆਂਦੀ ਆ?
ਇਹ ਵੀ ਠੀਕ ਆ।
50,000 ਦਾ ਗੱਡੀ ਭਰੀ ਗਈ, ਇੱਥੋਂ ਤੇ ਲੱਖ ਲੱਗੇ ਬਿੱਟੂ, ਹਨਾ?
ਐਵੇਂ ਨਹੀਂ ਆਖਣਾ, ਤੁੱਕਾ ਨਹੀਂ ਲਾਣਾ ਆਪਾਂ, ਜਾਇਜ਼ ਜਾਇਜ਼ ਰੇਟ ਦੱਸਣਾ ਜਿੰਨਾ ਲੱਗਾ ਆਪਣਾ। ਤੇ ਆ ਦੇਖ, ਇਹਦੇ ਗੁੜਕੇ ਹੀ ਮੋਟੇ ਲੱਗਦੇ ਆ, ਉਹ ਨਹੀਂ ਲੱਗਣੇ ਪਹਿਲੋਂ ਵਾਲੇ, ਸਪੈਸ਼ਲ ਗੁੜਕਾ ਆਊਗਾ।
ਤੇ ਗੱਟਿਆਂ ਦੇ ਗੱਟੇ ਆ ਗਏ ਨੇ ਇੱਥੋਂ 50,000 ਦੇ।
ਫੇਰ ਉਹ ਗੱਲ।
50,000 ਦੀ ਗਲੀਆਂ ਦੰਦਿਆਂ ਦੀ ਬਣਨੀ ਇੱਥੋਂ।
ਆ ਜਿਹੜੀ ਫੱਟੀ ਲਿਆਇਆ ਨਾ, ਇਹ ਫੱਟੀ ਪੂਰੀ ਟੇਪਰ ਪੂਰੀ ਹੈਵੀ ਜੇ ਵੀ ਉਹ ਗੱਲ ਨਹੀਂ, ਇੱਥੇ ਤਾਂ ਦੂਜਾ ਫੱਟੀ ਉਦਾਂ ਦੀ ਨਹੀਂ ਆਪਾਂ ਨੂੰ ਮਿਲਦੀ, ਵੈਸੇ ਜੇ ਮਿਲਦੀ ਵੀ ਤਾਂ ਰੇਟ ਪੂਰਾ ਜਾਇਜ਼ ਠੋਕ ਕੇ ਲੱਗਦਾ। ਇਹ ਫੱਟੀ ਦੀ ਬਣਤਰ ਇਦਾਂ ਦੀ ਆ, ਇਹ ਤੁਹਾਨੂੰ ਦਿਖਾਉਂਦੇ ਆਪਾਂ ਫੱਟੀ ਦੀ ਬਣਤਰ ਕਿਸ ਤਰੀਕੇ ਦੀ ਹੈ। ਵੀ ਦੇਖੋ ਪੂਰੀ ਗੋਲ, ਸਾਰੇ ਪਾਸੇ ਗੋਲ ਕੀਤੀ ਹੋਈ ਹੈ ਫੱਟੀ ਜੀ। ਕਈ ਵਾਰ ਇੱਥੋਂ ਪਾੜ ਜਾਂਦੀਆਂ ਨੇ, ਦੂਜੀ ਗੁੱਠ ਬਣਾਉਂਦੇ ਆ ਨਾ ਕਈ ਬੰਦੇ। ਇਹ ਗੋਲਾਈ 'ਚ ਹੈ ਪੂਰੀ, ਵੀ ਜਾਣੀ ਕਿ ਇਹਨੂੰ ਪੂਰਾ ਧੱਕਾ ਚੱਲੂਗੀ।
ਲੱਦੀ ਜਾਓ ਜਾਨੀ ਇਹਨੇ ਟੁੱਟੀਆਂ ਸੀ।
ਇਵੇਂ ਨਹੀਂ ਆਖਣਾ।
ਕੀ ਕਰਦਾ?
ਤੈਨੂੰ ਕੀ ਹੁੰਦਾ?
ਹੁੰਦਾ ਹੀ ਕੋਈ ਨਹੀਂ। ਸਾਰਾ ਕੁਝ ਮੈਨੂੰ ਹੁੰਦਾ।
ਲੱਦੀ ਚਲੇ, ਉਹ ਵੀ ਨਾਲ ਲੱਗੀਆਂ ਹੋਣਾ। ਸ਼ਰਮਾ ਜੀ।
ਬੈਰਿੰਗ ਦੱਸੋ ਜੀ।
ਬਿੱਟੂ ਨੇ ਹੀ ਵੇਖੇ ਘੜੀ
ਕਰਕੇ ਕਮੈਂਟ ਕਰਕੇ ਦੱਸਿਆ ਜੇ।
ਇਹ ਕਿਹੜੀ ਕੰਪਨੀ ਦਾ ਬੈਰਿੰਗ ਹੈ?
ਕੰਪਨੀ ਦਾ ਬੈਰਿੰਗ ਹੈ।
ਤੂੰ ਦੱਸ ਕਿਹੜੀ ਦਾ, ਉਹਨਾਂ ਦੱਸਣਾ, ਇਹ ਦੱਸੀ ZBL
JB। ਦਾ।
ਤੇਰਾ ਗੱਲ ਕਿਵੇਂ?
ਐਲਕੀ ਨਾਲ ਫ੍ਰੀ ਹੈ।
ਐਲਕੀ ਤਾਂ ਮਿਲਦੀ ਹਰੇਕ ਵਾਰ।
ਨਹੀਂ, ਘੜੀ ਮੁੜੀ ਵੇਖੇ ਸਮਾਨ ਨੂੰ। ਨਹੀਂ ਨਾ, ਇਹਨਾਂ ਤਾਂ ਏਜੰਸੀ ਵਾਲੇ ਵੇਖੇ, ਮੈਂ ਪਰਾਂ ਮੈਂ
ਉਹ ਆਪਣੀ ਵੀਡੀਓ ਵੇਂਹਦੇ ਪਏ ਆ, ਉਹਨਾਂ ਨੇ ਸਾਨੂੰ ਗੱਲਾਂ ਦਾ ਚੋਰ ਹੀ ਲੱਗਦੇ ਨੇ ਸਾਨੂੰ ਵੀ ਸਮਾਨ ਜੋ ਚੋਰੀ ਤੇ ਲਿਆਏ ਨੇ, ਬਾਕੀ ਪੈਸੇ ਭਰ ਕੇ ਲਿਆਂਦੇ ਨੇ।
ਗੱਡੀਆਂ ਤੇ ਚੋਰੀ ਦਾ ਆਦਾ।
ਉਹੀ ਗੱਲ ਹੈ। ਕਿਵੇਂ ਵੇਂਹਦਾ ਸੀ ਮੈਂ?
ਨਹੀਂ, ਵੇਂਹਦਾ ਚੰਗੀ ਤਰ੍ਹਾਂ ਗੌਰ, ਐਵੇਂ ਤਾਂ ਏਜੰਸੀ ਵਾਲੇ ਨਹੀਂ ਵੇਂਹਦੇ ਜਿਵੇਂ ਤੂੰ ਦੇਖਦਾ।
ਉਹ ਫਿਰ ਮੈਂ ਮਾਰਕਾ ਵੇਂਹਦਾ ਬੈਲਟ ਕਿੰਨਾ ਟਾਈਮ ਚੱਲੀ, ਕਿਹੜੀ ਕੰਪਨੀ ਦੀ ਏ, ਵੀ ਕਿੰਨਾ ਟਾਈਮ ਚੱਲ ਸਕਦੀ, ਉਹ ਉਦਾਂ ਦੀ ਲੈਣੀ ਚਾਹੀਦੀ ਆ। ਉਹ ਟਰੈਕਟਰ ਨੇ ਦਿੱਤਾ ਹੀ ਕੋਨੀ ਲਿਆ ਕੇ।
TR ਵਰਗਾ ਹੈ।
ਇੱਕ ਮੁੱਛ ਸਾਡੀ ਹੈ ਨਾ।
ਇੱਕ ਨਾ ਇੱਥੇ ਬੈਰਿੰਗ ਲੁਧਿਆਣਾ ਆਉਂਦੇ TBC ਦੇ, ਉਹ ਵੀ ਮਾੜਾ ਵਰਤ ਕੇ ਵੇਖਿਆ ਜੀ ਬੈਰਿੰਗ, ਉਹ ਵੀ ਬਹੁਤ ਚੰਗੀ ਚੀਜ਼। ਉਹਦਾ ਹੁਣ ਲੱਭ ਛੱਡਿਆ ਨਾ ਹੋਰ ਹੈ।
ਪਰ ਚੀਜ਼ਾਂ ਪੂਰੀਆਂ ਹੀ ਮੋੜਨੀਆਂ ਨੇ।
ਆਹ ਕਿੱਥੇ ਮਿਲਿਆ? ਆਹ ਕਿੱਥੇ ਲਿਆਂਦਾ ਜੀ? ਹੈ ਹੋਰ ਜੀ।
ਟਰਾਲੀ ਤੇ ਕੀ ਰੱਖਿਆ, ਮੇਰੀ ਗੱਲ ਸੁਣ, ਸਮਾਨ ਸਾਰਾ
ਇਹ ਵੀ ਟੁੱਟ ਗਈ ਤੁਹਾਡੀ। ਸਾਰਾ ਸਮਾਨ।
ਆਹ ਵੀ ਢੀਂਗੇ ਵਾਲੇ ਕੋਲ ਮਿਲਿਆ?
ਨਹੀਂ, ਨਹੀਂ, ਇਹ ਨਹੀਂ।
ਅੱਛਾ, ਇਹ ਕਿੱਥੋਂ ਲਿਆਂਦਾ?
ਕਰਤਾਰ ਏਜੰਸੀ ਦੀ।
ਅੱਛਾ, ਏਜੰਸੀ ਚ ਲਿਆ ਯਾਨੀ ਕਿ। ਇਹ ਆਪਣਾ ਥੋੜਾ ਫਾਲਟ ਪੈ ਗਿਆ ਸੀ, ਹਨਾ? ਉਹਦੇ ਜੀ ਕਰਤਾਰ ਦਾ ਜੁਗਾੜਾ ਇਹ ਇਹਨਾਂ ਕੋਲ, ਇਹ ਥੋੜਾ ਫਾਲਟ ਪੈ ਗਿਆ ਸੀ ਸਾਡੇ ਉੱਧਰ।
ਉਹਦੇ ਕਰਕੇ ਇਸ ਏਜੰਸੀ 'ਚ ਲੈ ਕੇ ਆਏ ਕਰਤਾਰ ਕੰਬਾਈਨ ਦਾ। ਤੇ ਬਾਕੀ ਜੀ ਇਹਦੇ ਵਿੱਚ ਪਤਾ ਨਹੀਂ ਕੀ ਲੱਦਾ, ਕੀ ਇਹਦੇ 'ਚ?
ਇਹਦੇ ਚੋਂ ਕੱਢ ਲੈ ਕੋਈ ਚੀਜ਼।
ਇਹ ਵੀ ਏਜੰਸੀ 'ਚ ਲਿਆ ਜੀ।
ਇਹ ਹੁੰਦਾ ਦੂਜੇ ਮਜ਼ਹਬੀ ਦਾ।
ਕਿਹਦਾ? ਤੇਰੀ ਤੇ ਬਹੁਤ ਆਈ ਜਾਂਦੀ ਹੈ। ਆ ਦੇਖੋ ਜੀ, ਬਾਸਕਟ ਵੀ ਉੱਥੋਂ ਲਿਆਏ ਓਮਕਾਰ ਵਾਲਿਆਂ ਕੋਲੋਂ। ਦੇਖੋ ਬਾਸਕਟ ਕਿੰਨੀ ਹੈਵੀ ਬਣੀ ਹੋਈ ਆ। ਹਾਂ, ਚਾਹ ਪੀ ਕੇ ਦੋ ਪਰੌਂਠੇ ਖਾ ਕੇ ਫਿਰ ਵੀਡੀਓ ਕੈਮਰਾ ਚੱਕਾ।
ਮੂੰਹ ਬਣਾ ਕੇ ਘੁਮਾ ਮਾੜੀ, ਮੂੰਹ ਹੋਤਾ ਹੈ।
ਕੀ ਹੋਇਆ ਪਿਆ? ਮੁੜਕਾ ਆਇਆ ਪਿਆ।
ਹੋ ਗਿਆ ਐਵੇਂ ਲੱਗਦਾ।
ਬੱਬੂ, ਮੂੰਹ ਤਾਂ ਬੱਬੂ ਦਾ ਐਵੇਂ ਬਣਿਆ ਪਿਆ।
ਮਾਰਕਾ ਤਾਂ ਵਿਖਾ।
ਓਂਕਾਰ ਦਾ।
ਕਿਹਦਾ?
ਓਂਕਾਰ ਦਾ।
ਮਾਰਕਾ ਦਿਖਾ, ਦੱਸੇ ਨਾ ਪਾ, ਵਿਖਾਉਣ ਦੀ ਲੋੜ ਹੀ ਨਹੀਂ। ਬਾਕੀ ਚੈੱਕ ਕਰ ਸਕਦੇ ਹੋ, ਮਾਰਕਾ ਤੁਹਾਨੂੰ ਦਿਖਾਉਂਦੇ ਆ। ਕਿਹੜੀ ਕੰਪਨੀ ਦਾ ਹੈ? ਕਿਹੜੀ ਕੰਪਨੀ ਦਾ?
ਵੇਰਕਾ।
ਵੇਰਕਾ ਦਾ ਜੀ, ਵੇਰਕਾ ਦਾ। ਦੁੱਧ ਹੀ ਸਮਝੀ ਫਿਰਦਾ ਹੈ।
ਤੂੰ ਤੇਲ ਮੰਗਵਾ ਕੇ।
ਆਂਹਦਾ ਵੇਰਕਾ ਕੰਪਨੀ ਦਾ ਹੈ।
ਵੇਰਕਾ ਕੰਪਨੀ ਦਾ।
ਇਹ ਦੁੱਧ ਦੀ ਬਾਲਟੀ ਹੈ ਵੇਰਕਾ ਕੰਪਨੀ ਦੀ।
ਅਮਰੀਕਾ ਦਾ ਨਹੀਂ ਆਖੀ ਨੇ ਕਿਤੇ।
ਓ ਵੇਰਕਾ।
America company.
ਨਹੀਂ, ਵੇਰਕਾ।
ਓਂਕਾਰ ਹੈ ਭਰਾਵਾ, ਓਂਕਾਰ ਦਾ।
ਹੁਣ ਜਾਈਏ? ਵੇਖ ਲੈ ਕੋਈ ਆਖਰੀ ਖਮਾਇਸ਼ ਹੈਗੀ ਤੇ ਕਿਸੇ ਦੀ।
ਉਧਰੋਂ ਖਾ ਡਿੱਗੇ।
ਆਏ ਆ 3 ਕੁ ਵਜੇ। ਤੇ ਹੋਰ।
ਇਹ ਟਰਾਲੀ ਹੁਣ ਧੋ ਕੇ ਦੇਣੀ ਪੈਣੀ, ਕਿਵੇਂ ਛੱਡ ਛੁਡਾਈਏ?
ਰੰਗ ਵਿੱਚ ਕਰ ਦੋ।
ਰੰਗ ਕਿਹਨੂੰ ਕਰੀਏ?
ਰੰਗ ਚ ਪਾੜ ਪਿਆ ਹੋਇਆ।
ਰੰਗ ਕਿੰਨੇ ਪੱਟਿਆ? ਰੰਗ ਵਾਲੇ ਬਿੱਲੀ ਆਉਣਾ ਸੀ, ਰੰਗ ਦੀ ਜ਼ਿੰਮੇਵਾਰੀ ਨਹੀਂ ਸੀ, ਧੋਣ ਦੀ ਦਿੰਦੇ।
ਚੱਕ ਫਿਰ ਉਹਨੇ ਮਾੜਾ ਜਿਹਾ।
ਉਹ ਬਗੀਚੇ ਉਧਰ ਨਹੀਂ ਆਪਣੇ ਨਾਲ ਜਾਣਾ। ਹੈਂ? ਉਧਰ।
ਆ ਚੱਲੇ ਵਿਆਹ।
ਹੈਂ?
ਆ ਚੱਲੇ ਵਿਆਹ।
ਹੈਂ?
ਇੱਥੋਂ ਜਾਂਦਾ ਮੈਂ ਸਮਾਨ ਹਾਲਾਂਕਿ ਮੈਂ ਕਿਹੜਾ ਰੱਖਿਆ। ਯਾਰ ਮੇਰੇ ਪੱਤੀਆਂ ਲਾ ਬਸ ਲਿਓ ਜਿਹੜੇ ਬਸ।
ਕਿੱਥੇ ਨਹੀਂ, ਇਹ ਬੰਦਾ ਜੀ ਦੇਖੋ ਟਰਾਲੀ 'ਚ ਮਾਲ ਕਿੰਨਾ ਲੋਡ ਸੀ, ਤਕਰੀਬਨ ਬਹੁਤ ਜ਼ਿਆਦਾ। ਇਹ ਬੰਦਾ ਲੁੱਕ ਕੇ ਵੇਂਹਦਾ ਰਿਹਾ, ਵਿੱਚ ਚੁਬਾਰੇ ਚੜ੍ਹ ਕੇ ਵੇਂਹਦਾ ਰਿਹਾ ਤੇ ਕਿਤੇ ਜਦੋਂ ਨੇ ਵੇਖਿਆ ਲੈ ਕੇ ਉਦੋਂ ਹੀ ਚੱਲਾਂਗੇ, ਮੈਨੂੰ ਹੱਥ ਨਾ ਲਾਉਣਾ ਪਵੇ।
ਨਹੀਂ, ਮੈਨੂੰ ਪਤਾ ਹੀ ਨਹੀਂ।
ਇਹ ਚਲਾਕ ਬੰਦੇ ਦਾ ਕੰਮ ਹੁੰਦਾ।
ਮੈਨੂੰ ਪਤਾ ਹੀ ਨਹੀਂ ਕਦੋਂ।
ਬਾਕੀ ਜੀ ਜਾਣਕਾਰੀ ਇਹ ਦੱਸਣਗੇ ਛਿੰਦੇ ਬਾਈ ਹੋਰੀਂ ਆ ਗਏ ਵਿੱਕੀ। ਇੱਧਰ ਮਾੜੀ ਗੱਲ ਸੁਣੀਂ। ਇਹ ਬੰਦੇ ਦਾ ਕੰਮ ਵੇਖ ਲੈ, ਉਹ ਕੋਠੀ ਤੇ ਚੜ੍ਹ ਕੇ ਉੱਤੇ ਬਹਿ ਕੇ ਦੇਖਦਾ ਰਿਹਾ ਵੀ ਸਮਾਨ ਕਿੰਨਾ ਕੁ ਰਹਿ ਗਿਆ, ਕਿੰਨੀ ਕੁ ਨਹੀਂ। ਇਹਨੇ ਵੇਖ ਲੈ ਮੈਨੂੰ ਸਾਰਾ ਲਾਹ ਲੈਂਦਾ, ਚੱਲੀਏ ਹੁਣ ਉੱਥੇ। ਇਹ ਬੰਦੇ ਚਲਾਕ ਦਾ ਕੰਮ ਹੈ ਨਾ।
ਨਹੀਂ ਕਰੇ, ਮੈਂ ਕੰਮ ਲੱਗਾ ਰਿਹਾ।
ਤੇ ਕੰਮ ਤੇ ਹੁਣ ਹੀ ਵੇਹਲ ਮਿਲਣੀ ਸੀ ਤੈਨੂੰ।
ਨਹੀਂ, ਇਹ ਵੀਡੀਓ ਚ ਹੋਣਾ ਹੈ।
ਇਹ ਮਾੜਾ ਦੱਸਣ ਆ ਵੀ ਟਰਾਲੀ ਨੂੰ ਦੇਖਣਾ ਧੋਣਾ ਹੈ।
ਅੱਛਾ, ਅੱਛਾ, ਅੱਛਾ।
ਇੱਕ ਰੰਗ ਆਂਦਾ ਜਦ ਆਪਾਂ ਲਾਲ ਜਿਹੜਾ ਬਣਵਾ ਕੇ ਲਿਆਏ ਨੇ।
ਕੋਠੀ ਵਿਖਾਈ ਕੋਈ ਨਹੀਂ, ਕਿੱਥੇ ਰਹਿੰਦਾ ਰਿਹਾ?
ਕੋਠੀ, ਕੋਠੀ ਵਿਖਾ ਦਿੰਦੇ। ਇਹ ਕਿਹਦੇ ਆ?
ਛਤਰੀ ਵਾਲੇ ਕਵਰ ਦੇ।
ਅੱਛਾ।
ਕਿੱਥੋਂ ਲਿਆ ਤੂੰ? ਕਿੱਥੋਂ ਲਿਆ?
ਪਟਿਆਲੇ ਮੋਟੇ ਕੋਲ ਮਿਲਣਾ।
ਇਹਨਾਂ ਨੂੰ ਹੋਰ ਸਮਾਨ ਦਾ ਚੇਤਾ ਨਹੀਂ, ਇਹੋ ਚੀਜ਼ਾਂ ਦਾ ਚੇਤਾ ਰਹਿੰਦਾ ਇਹਨਾਂ ਨੂੰ ਨਾ। ਆਹ ਜਾਲੀਆਂ ਜੁਲੀਆਂ ਦਾ।
ਚੁੱਕ ਗਿਆ ਬੈਲਟਾਂ ਦਾ।
ਦਿਸ਼ੇ ਕੀਤੇ ਨੇ ਕੋਈ ਛੋਟੀਆਂ ਨਾ ਮੁੱਛਾਂ ਜੀਆਂ।
ਉਹ ਜਾਲੀਆਂ ਚੁੱਕ ਲਿਆ।
ਉਹ ਕਰ ਦਿੱਤੇ, ਕਰਾ ਤੀਆਂ ਨੇ।
ਓਏ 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 ਕਰਦਾ।
ਹੁਣ ਰੰਗ ਕਰਵਾਉਣਾ ਸੀ ਟਰਾਲੀ ਨੂੰ, ਕਿੱਥੇ ਕਿੱਥੇ ਕਰਵਾਉਣੇ ਦੱਸ ਦੇ, ਹੁਣ ਤਾਂ ਮੈਂ ਮਾਰ ਦੇਣਾ, ਹੁਣ ਤਾਂ ਹੈਗਾ। ਵਿੱਚੋਂ ਵਿੱਚੋਂ। ਫਿਰ ਅਸੀਂ ਵੀ ਲੈ ਜਾਣੀ, ਸਾਨੂੰ ਦੇ ਦੇਗਾ ਨਹੀਂ?
ਹੈਂ? ਕੀ ਰੰਗ ਮਾਰੀ ਬੜੀ ਕਰਦੀ। ਨਹੀਂ, ਗੱਲ ਤਾਂ ਸੁਣ ਇੱਕ ਮਿੰਟ। ਵੀ ਹੁਣ ਤੂੰ ਕੈਮਰੇ ਦੇ ਸਾਹਮਣੇ ਆ ਤੂੰ, ਹਾਂ, ਤੇ ਤੂੰ ਇਹ ਦੱਸ ਦੇ ਮੈਨੂੰ ਵੀ ਟਰਾਲੀ ਅਸੀਂ ਜਾਣਾ ਹੁਣ ਸਮਾਨ ਲੈਣ, ਠੀਕ ਹੈ? ਵਿੱਕੀ ਤੇ ਮੈਂ ਤੇ ਦੀਛੇ ਨੇ, ਤੇ ਸਾਨੂੰ ਟਰਾਲੀ ਮਿਲ ਸਕਦੀ ਕਿ ਨਹੀਂ ਮਿਲੀ? ਹੁਣੇ ਹਾਂ ਨਾ ਜਵਾਬ ਦੇ ਦੀਂ।
ਵੇਰਕਾ ਕੰਪਨੀ।
ਹੈਂ? ਖੁੱਲ੍ਹੇ ਦਿਲ ਨਾਲ ਕਿ ਐਵੇਂ? ਖੁੱਲ੍ਹੇ ਦਿਲ ਨਾਲ ਕਿ ਐਵੇਂ?
ਜਦੋਂ ਮਰਜ਼ੀ, ਜਦੋਂ ਮਰਜ਼ੀ ਆਣ।
ਠੀਕ ਹੈ ਵਿੱਕੀ।
ਵੇਰਕਾ।
ਹੋਰ ਕਿਸੇ ਨੇ ਨਹੀਂ ਪੁੱਛਣਾ ਤੂੰ ਆਪਾਂ।
2 ਵਜੇ ਲੋੜ ਪੈ ਗਈ ਟਰਾਲੀ ਦੀ, ਫੋਨ ਮਾਰ ਦੇ, ਟਰਾਲੀ ਬਾਹਰ।
ਆਈ ਨਹੀਂ ਆਂਦਾ, 2 ਵਜੇ ਲੋੜ ਨਾ ਪਾਵੇ।
ਨਹੀਂ, ਕਈ ਵਾਰ ਹੁੰਦਾ ਹੀ ਬੰਦੇ ਨੂੰ।
ਤੇ ਬਾਕੀ ਇੰਨਾ ਹੈ, ਜੇ ਸਮਾਨ ਵਿੱਚ ਪਿਆ ਦੇਣਾ, ਸਮਾਨ ਲਾਹਣਾ ਪਊਗਾ ਤੁਹਾਨੂੰ ਬਾਈ।
ਸਮਾਨ ਯਾਰ ਸਾਡੀ ਖਾਲੀ, ਟਰਾਲੀ ਖਾਲੀ।
ਉਹ ਨਹੀਂ ਦੇਣੀ ਟਰਾਲੀ।
ਹੈਂ? ਨਹੀਂ ਦੇ ਦੂਗਾ, ਬੰਦੇ ਤੇ ਬਹੁਤ ਵਧੀਆ ਨੇ। ਆਪਾਂ ਤਾਂ ਇੰਨੇ ਕੰਮ ਕੱਢੇ ਨੇ, ਜੇ ਆਪਾਂ ਇੰਨਾ ਕੁ ਇੱਕ ਕੰਮ ਨਹੀਂ ਨਿੱਕਾ ਜਿਹਾ ਕਢਵਾ ਸਕਦਾ ਤਾਂ ਬਸ ਫਿਰ।
ਟਰਾਲੀ ਨਹੀਂ ਦੇ ਸਕਦਾ ਕੰਮ, ਕੰਮ ਜਿੰਨੇ ਮਰਜ਼ੀ ਕੱਢ ਕਢਾ ਲੈ, ਟਰਾਲੀ।
ਤੇ ਕੱਲ ਕੀ ਕਰਨਾ ਹੈ?
ਹੁਣ ਕਿਤੇ ਜੀਪ ਬਾਰੇ ਮੈਂ ਤੈਨੂੰ ਕਿਹਾ, ਮੈਂ ਕਿਹਾ ਲੈ ਜਾ। ਆਇਆ ਦੱਸ, ਹੁਣ ਕਰ ਕੈਮਰੇ ਦੇ ਮਣੇ। ਆਇਆ?
ਕਿਵੇਂ? ਗੱਲ ਸੁਣ ਵੀ।
ਆਇਆ ਦੱਸ।
ਮੈਂ ਇਹਨੂੰ ਇਹ ਕਿਹਾ, ਮੈਂ ਜੀਪ ਲੈ ਕੇ ਆ ਜਾ, ਆਪਾਂ ਕਿਤੇ ਜਾਣਾ।
ਆ ਜਾ ਨਹੀਂ।
ਐਵੇਂ ਕਿਹਾ।
ਝੂਠ ਨਹੀਂ।
ਉਹ ਤਾਂ ਐਵੇਂ ਤਾਂ ਨੱਸੀ ਜਾਂਦਾ ਸੀ।